ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ crystal car bazar, ਜੋ ਕਿ ਹੈ jalandhar 'ਚ। ਅੱਜ ਸਾਡੇ ਨਾਲ ਨੇ ਦਮਨਜੀਤ ਭਾਜੀ। ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਭਾਜੀ ਦੀ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਮਿਹਰਬਾਨੀ। ਤੁਸੀਂ ਇੰਨਾ ਪਿਆਰ ਦਿੰਦੇ ਹੋ। ਅੱਜ ਤੁਹਾਨੂੰ ਅਸੀਂ ਰੀਸੈਂਟ ਸਟਾਕ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਗਰਮੀਆਂ ਆ ਰਹੀਆਂ ਤੇ ਥੋੜਾ ਘੁੰਮਣ ਜਾਣਾ ਪੈਂਦਾ ਹੈ ਫੈਮਿਲੀ ਨਾਲ, ਤੇ ਉੱਚੀ ਗੱਡੀ ਬੰਦਾ ਪਸੰਦ ਕਰਦਾ, ਜਿਵੇਂ ਕਿ ਲੇਹ ਲਦਾਖ ਜਾਣਾ ਪੈਂਦਾ, ਮਨਾਲੀ ਜਾਣਾ ਪੈਂਦਾ। ਇਸ ਕਰਕੇ ਥੋੜਾ ਉੱਚਾ ਸੈਗਮੈਂਟ ਆਪਣੇ ਕੋਲ ਅੱਜ ਹੈ, ਜੋ ਕਿ ਸਕਾਰਪੀਓ ਵਾਈਟ ਬਲੈਕ ਦੋਨੋਂ ਕਲਰ 'ਚ ਅਵੇਲੇਬਲ ਹੈ। ਅਪਵਰਡਸ ਮਾਡਲ ਅਵੇਲੇਬਲ ਨੇ, ਅਲੋਏ ਟਾਇਰ ਸਾਰਾ ਕੁਝ ਲੱਗਾ ਹੈ। ਜਿੱਦਾਂ ਤੁਸੀਂ ਪਿੱਛੇ ਦੇਖ ਰਹੇ ਹੋ, 2021 ਮਾਡਲ ਦੀ ਸਕਾਰਪੀਓ ਦਾ ਆਪਾਂ ਸਟਾਰਟ ਕਰਾਂਗੇ, ਜਿਹਨੂੰ ਆਪਾਂ ਕਾਲਾ ਘੋੜਾ ਵੀ ਕਹਿੰਦੇ ਆ। ਅਲੋਇਸ ਤੁਸੀਂ ਦੇਖ ਸਕਦੇ ਹੋ, ਨਿਓਸ ਦੇ ਅਲੋਇਸ ਬਹੁਤ ਪਿਆਰੇ, ਕੰਟੀਨੈਂਟਲ ਦੇ ਟਾਇਰਸ, ਤੁਸੀਂ ਇਹ ਟਾਇਰ ਵੀ ਦੇਖ ਸਕਦੇ ਹੋ। ਮਤਲਬ ਇਹ ਨਹੀਂ ਕੋਈ ਕਾਰ ਦੀ ਆਪਾਂ ਕੁਝ ਤੁਹਾਨੂੰ ਕੁਝ ਲੁਕਾ ਕੇ ਦਿਖਾ ਰਹੇ ਹਾਂ, ਬਿਲਕੁਲ ਓਪਨਨੈਸ ਸਭ ਕੁਝ ਦਿਖਾ ਰਹੇ ਹਾਂ। ਦੋ ਏਅਰ ਬੈਗਸ ਵਾਲੀ ਕਾਰ, CD system, power steering, power window, ਥੱਲੇ ਮੈਟਿੰਗ ਤੁਸੀਂ ਦੇਖ ਸਕਦੇ ਹੋ 7D mat set ਦੇ ਨਾਲ। ਸੀਟ ਕਵਰ ਦੀ ਤੁਸੀਂ ਫਿਟਿੰਗ ਦੇਖ ਸਕਦੇ ਹੋ ਪ੍ਰੋਪਰ, ਤੁਸੀਂ ਸੀਟ ਕਵਰ ਦੀ ਫਿਟਿੰਗ ਦੇਖ ਸਕਦੇ ਹੋ, ਪ੍ਰੋਪਰ ਬੇਜਿੰਗ ਦੇਖ ਸਕਦੇ ਹੋ, ਪਾਵਰ ਵਿੰਡੋ।
ਇਹ ਭਾਜੀ ਵੇਰੀਐਂਟ ਕਿਹੜਾ ਰਹਿਣ ਵਾਲਾ ਹੈ ਗੱਡੀ ਦਾ?
ਸਰ, ਇਹ S5 variant ਹੈ, ਬਾਕੀ ਐਡੀਸ਼ਨਲ ਅਲੋਏ ਟਾਇਰ ਇਹਦੇ ਉੱਪਰ ਲੱਗੇ ਹੋਏ ਨੇ। 2021 ਮਾਡਲ ਦੀ ਕਾਰ ਹੈ। ਪਰ ਅੱਜ ਤੁਹਾਡੇ ਨਾਲ ਇੱਕ ਕਮਿਟਮੈਂਟ ਵੀ ਕਰਾਂਗਾ, ਜੋ ਪ੍ਰਾਈਸ ਦੀ ਕਾਰ ਤੁਹਾਨੂੰ ਤੁਹਾਡੇ ਚੈਨਲ ਤੇ ਕੋਟ ਕਰ ਦਿਆਂਗਾ। ਮੈਨੂੰ ਜਿੱਦਾਂ ਕਿ ਹਰ ਵਾਰੀ ਹੁੰਦਾ ਹੈ, ਤੁਹਾਡੇ ਵਿਊਅਰਸ ਦਾ ਫੋਨ ਆਂਦਾ, ਅਸੀਂ ਕਾਰ ਉਹਨਾਂ ਨੂੰ ਕਹਿੰਦੇ ਕਿ ਸਰ ਕਾਰ ਸੋਲਡ ਹੋ ਗਈ। ਫਸਟ ਕਮ ਫਸਟ ਸਰਵ ਬੇਸਿਸ ਤੇ ਕਾਰ ਦਿਆਂਗੇ ਤੁਹਾਨੂੰ, ਜਿਸ ਪ੍ਰਾਈਸ 'ਚ ਦਿਆਂਗੇ ਤੁਸੀਂ ਹੈਰਾਨ ਹੋ ਜਾਓਗੇ।
ਕੀ ਪ੍ਰਾਈਸ ਰਹੇਗਾ?
ਸਰ, ਇਹ ਤੁਹਾਨੂੰ ਕਾਰ ਅਸੀਂ 13.25 ਲੱਖ ਰੁਪਏ ਡਿਮਾਂਡ 'ਚ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ। 13 ਲੱਖ ਰੁਪਏ ਦੀ ਕਾਰ, ਬਾਬੇ ਨਾਨਕ ਦੀ 13 ਵਾਲੀ 13 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਿਆਂਗੇ ਵਿਦ ਅਲੋਏ ਟਾਇਰ, 2021 ਮਾਡਲ, ਮਤਲਬ ਫਰੈਸ਼ ਕਾਰ ਹੋਏਗੀ। ਤੁਸੀਂ ਐਕਸਟੀਰੀਅਰ ਦੇਖ ਸਕਦੇ ਹੋ, ਰੇਅਰ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪੰਜਾਬ ਦੀ ਰਜਿਸਟ੍ਰੇਸ਼ਨ ਹੈ। ਲਗਭਗ ਤੁਸੀਂ ਕਾਰ ਦੀ ਮੈਟਿੰਗ ਥੱਲੇ ਦੇਖ ਸਕਦੇ ਹੋ ਕਿ ਹਲੇ ਤੱਕ ਕਾਰ ਦਾ ਓਰੀਜਨਲ ਜੋ ਕਵਰ ਹੈ ਉਹ ਵੀ ਨਹੀਂ ਹਲੇ ਤੱਕ ਉਤਰਿਆ, ਬਿਲਕੁਲ ਨੀਟ ਐਂਡ ਕਲੀਨ ਕਾਰ।
ਨਹੀਂ ਉਤਰਿਆ ਹੈ।
ਪਿੱਛੇ ਸਪੀਕਰਸ, ਹੁਸ਼ਿਆਰਪੁਰ ਦੀ ਰਜਿਸਟ੍ਰੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, PB07 Hoshiarpur ਦੀ ਰਜਿਸਟ੍ਰੇਸ਼ਨ ਹੈ। S5 ਦੀ ਬੇਜਿੰਗ ਹੈ, ਬੈਕ ਸੈਂਸਰਸ ਨੇ, ਬਿਲਕੁਲ ਫਰੈਸ਼ ਕਾਰ, 2021 ਮਾਡਲ ਦੀ ਕਾਰ, ਡੀਜ਼ਲ ਵਰਜਨ ਕਾਰ, 13 ਲੱਖ ਰੁਪਏ ਦੀ ਰੇਂਜ ਤੁਹਾਡੇ ਚੈਨਲ ਤੇ ਆਪਾਂ ਦੇ ਰਹੇ ਹਾਂ। 2 ਲੱਖ ਰੁਪਈਆ ਦੇ ਕੇ ਬਾਕੀ ਕਾਰ ਤੇ ਸਾਰਾ ਲੋਨ ਅਵੇਲੇਬਲ ਹੈ, ਈਜ਼ੀ ਇੰਸਟਾਲਮੈਂਟਸ 5 ਸਾਲ ਲਈ, 3 ਸਾਲ ਲਈ।
ਬਹੁਤ ਵਧੀਆ ਭਾਜੀ। ਵੱਧਦੇ ਹਾਂ ਅਗਲੀ ਕਾਰ ਤੇ, ਜੋ ਕਿ ਹੈ Hyundai ਦੀ Creta new shape ਦੀ। ਭਾਜੀ, ਇਹ ਵੀ ਗੱਡੀ ਬਹੁਤ ਡਿਮਾਂਡ 'ਚ ਰਹਿੰਦੀ ਮਾਰਕੀਟ 'ਚ।
ਸਰ, ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੀ ਕਿਆ ਪਰਸਨੈਲਿਟੀ ਹੈ, ਕਿਆ ਲੁੱਕ ਹੈ। LED lights ਦੇ ਨਾਲ, ਪ੍ਰੋਜੈਕਟਰ ਲੈਂਪਸ ਦੇ ਨਾਲ, ਫੌਗ ਲੈਂਪਸ ਦੇ ਨਾਲ, ਬਿਲਕੁਲ ਹੀ fresh car, company alloys, tyre 80 90%, white colour preferable, ਲੁਧਿਆਣੇ ਦੀ ਰਜਿਸਟ੍ਰੇਸ਼ਨ, ਬਿਲਕੁਲ ਫਰੈਸ਼ ਕਾਰ ਜਿਹਨੂੰ ਆਪਾਂ ਕਵਾਂਗੇ।
ਹਾਂਜੀ,
ਇਹ ਸਰ 2021 ਮਾਡਲ ਦੀ ਕਾਰ ਹੈ, 21 ਮਾਡਲ ਦੀ ਕਾਰ ਹੈ।
2021 ਮਾਡਲ ਦੀ ਕਾਰ ਹੈ।
ਇਹ ਕਾਰ ਤੁਹਾਡੇ ਚੈਨਲ ਤੇ ਅਸੀਂ ਸਿਰਫ 12 ਲੱਖ ਰੁਪਏ ਦੀ ਰੇਂਜ ਦਿਆਂਗੇ। ਤੁਸੀਂ ਕਾਰ ਦੀ ਸੀਟ ਕਵਰ ਦੀ ਫਿਟਿੰਗ ਦੇਖ ਸਕਦੇ ਹੋ, ਕਿਆ ਪਿਆਰੀ ਫਿਟਿੰਗ ਹੈ, ਕਿਆ ਲੈਦਰ ਦੇ ਸੀਟ ਕਵਰਸ ਨੇ, CD Android player ਹੈ, ਸਟੀਅਰਿੰਗ ਕੰਟਰੋਲਸ ਨੇ, ਈਚ ਐਂਡ ਐਵਰੀ ਸਾਰੀ ਤਕਰੀਬਨ ਅਸੈਸਰੀ, 7D mat set ਸਭ ਕੁਝ ਕਾਰ ਤੇ ਲੱਗਾ ਹੋਇਆ ਹੈ। ਤੁਸੀਂ ਰੂਫ ਰੋਡਸ ਚੈੱਕ ਕਰ ਸਕਦੇ ਹੋ, ਉੱਪਰ ਰੂਫ ਰੋਡਸ ਦੇਖ ਸਕਦੇ ਹੋ, ਟੇਲ ਲਾਈਟਸ ਦੇਖ ਸਕਦੇ ਹੋ, ਪਿੱਛੇ ਮੋਡੀਫਿਕੇਸ਼ਨ ਹੋਈ ਸਲੈਂਸਰ ਦੇ ਬੰਪਰ ਦੀ ਉਹ ਦੇਖ ਸਕਦੇ ਹੋ, ਕਰੇਟਾ ਦੀ ਬੇਜਿੰਗ ਦੇ ਨਾਲ, ਟੇਲ ਲੈਂਪ ਦੇ ਨਾਲ, ਈਚ ਐਂਡ ਐਵਰੀਥਿੰਗ ਸਾਰਾ ਕੁਝ ਕਾਰ 'ਚ ਵੈਲ ਮੇਨਟੇਨਡ, ਬਹੁਤ ਹੀ ਅੱਛਾ ਕੁਆਲਿਟੀ ਦਾ ਲੱਗਾ ਹੋਇਆ, 7D matting ਸ਼ੈਟਿੰਗ ਸਭ ਕੁਝ ਹੈ ਸਰ।
ਤੇ ਭਾਜੀ ਪ੍ਰਾਈਸ ਕੀ ਰਹੇਗਾ?
12 ਲੱਖ ਰੁਪਏ ਦੀ range, 2021 model Creta, diesel version car, ਕੋਈ ਪੈਟਰੋਲ ਨਹੀਂ, ਡੀਜ਼ਲ ਵਰਜਨ ਕਾਰ, 2021 ਮਾਡਲ, 12 ਲੱਖ ਰੁਪਏ ਦੀ ਰੇਂਜ ਤੁਹਾਡੇ ਚੈਨਲ ਤੇ ਅਸੀਂ ਕਾਰ ਦੇ ਦਾਂਗੇ ਸਰ। ਸਰ ਅਗਲੀ ਕਾਰ ਤੁਹਾਡੇ ਲਈ ਹੰਡਾਈ ਦੀ ਵਰਨਾ, ਤੁਸੀਂ ਦੇਖ ਸਕਦੇ ਹੋ, ਡੀਜ਼ਲ ਮਾਡਲ ਕਾਰ, 2019 ਮਾਡਲ। ਤੁਸੀਂ ਕਾਰ ਦੇਖ ਸਕਦੇ ਹੋ, ਟਾਇਰਸ ਬਿਲਕੁਲ ਵਧੀਆ ਨੇ, ਸੀਟ ਕਵਰਸ ਬਹੁਤ ਵਧੀਆ, ਪੁਸ਼ ਬਟਨ ਸਟਾਰਟ ਮਾਡਲ ਹੈ। ਸਭ ਤੋਂ ਪ੍ਰੈਜ਼ੈਂਟਲੀ ਖਾਸ ਗੱਲ ਕੀ ਹੈ, ਕਾਰ ਏਅਰ ਬੈਗਸ ਤੇ ਵਿਦ ਸਨਰੂਫ ਕਾਰ ਹੈ। ਤੁਸੀਂ ਕਾਰ ਦੇਖ ਸਕਦੇ ਹੋ, ਵਿਦ ਸਨਰੂਫ ਮਾਡਲ ਕਾਰ ਹੈ, ਫਰੈਸ਼ ਕਾਰ ਹੈ
ਆਹ ਦੇਖੋ ਜੀ, ਸਨਰੂਫ ਤੁਹਾਨੂੰ ਗੱਡੀ 'ਚ ਮਿਲ ਜਾਂਦਾ ਹੈ। ਲੈਦਰਸ ਦੀ ਕੰਡੀਸ਼ਨ ਦੇਖ ਲਓ, ਪੁਸ਼ ਸਟਾਰਟ 'ਚੋਂ ਬਟਨ ਆਉਂਦਾ ਹੈ, ਕਲਾਈਮੇਟ੍ਰੋਨਿਕ ਏਸੀ ਹੈ, ਚਾਰੋਂ ਪਾਵਰ ਵਿੰਡੋਜ਼ ਨੇ, ਅਲੋਇਜ਼ ਦੀ ਕੰਡੀਸ਼ਨ ਦੇਖ ਲਓ।
ਸਰ। ਸੀਟ ਐਡਜਸਟੇਬਲ ਵੀ ਆਂਦੀ ਹੈ, ਮਤਲਬ ਗਰਮੀ ਦੇ ਵਿੱਚ ਤੁਸੀਂ ਇਹ ਦੇਖੋ ਥੱਲਿਓਂ ਵੀ ਏਸੀ ਦੀ ਪੂਰੀ ਫੀਲ ਆਂਦੀ, ਪੂਰੀ ਕੂਲ ਆਂਦੀ ਹੈ। ਫਰੈਸ਼ ਕਾਰ ਹੈ ਸਰ, ਜਿਹਨੂੰ ਆਪਾਂ ਫਰੈਸ਼ ਕਾਰ ਕਹਿੰਦੇ, ਉਹ ਕਾਰ ਹੈ। 2019 ਮਾਡਲ, ਡੀਜ਼ਲ ਕਾਰ, ਸਨਰੂਫ ਵਾਲੀ ਕਾਰ ਵਰਨਾ ਤੁਹਾਡੇ ਚੈਨਲ ਤੇ ਆਪਾਂ ਲੈ ਕੇ ਆਏ ਸੇਲ ਲਈ, ਬਿਲਕੁਲ ਫਰੈਸ਼ ਕਾਰ, 1.5 ਲੱਖ ਰੁਪਈਆ ਦੇ ਕੇ, ਸਿਰਫ 1.5 ਲੱਖ ਰੁਪਈਆ ਦੇ ਕੇ, ਬਾਕੀ ਈਜ਼ੀ ਇੰਸਟਾਲਮੈਂਟਸ ਤੁਹਾਨੂੰ ਇਹ ਕਾਰ ਤੁਹਾਡੇ ਘਰ ਹੈਂਡਓਵਰ ਹੋ ਜਾਏਗੀ ਸਰ, ਜਿਹਨੂੰ ਕਿ ਡੀਜ਼ਲ ਕਾਰ ਆਪਾਂ ਫਰੈਸ਼ ਕਾਰ ਕਹਿੰਦੇ ਆ ਸਰ।
ਬਹੁਤ ਵਧੀਆ ਭਾਜੀ। Next car Creta,
Sir Creta ਜਿਹਦੇ ਬਿਨਾਂ ਨਹੀਂ ਸਰਦਾ, ਜਿਹਨੂੰ ਕਹਿੰਦੇ ਕਰੇਟਾ ਤੋਂ ਬਿਨਾਂ ਨਹੀਂ ਸਰਦਾ। ਜਿੱਦਾਂ ਪਹਿਲਾਂ swift ਘਰ 'ਚ ਬੁਲਟ ਹੋਣਾ ਚਾਹੀਦਾ, ਏਦਾਂ ਹੀ ਕਾਰ ਘਰ 'ਚ ਇੱਕ ਕਰੇਟਾ ਜ਼ਰੂਰ ਹੋਣੀ ਚਾਹੀਦੀ ਹੈ। ਸਿਲਵਰ ਕਲਰ ਦੀ ਕਾਰ, ਬਿਲਕੁਲ ਜੀ, ਡਾਕਟਰ ਡਰਿਵਨ ਕਾਰ ਹੈ, 1.6 ਹੈ, ਕੋਈ 1.4 ਨਹੀਂ, 1600 ਸੀਸੀ ਇੰਜਨ ਹੈ, 2019 ਮਾਡਲ ਦੀ ਕਾਰ, 20 ਰਜਿਸਟਰਡ, ਬਿਲਕੁਲ ਫਰੈਸ਼ ਕਾਰ।
ਫੇਸਲਿਫਟ ਮਾਡਲ।
ਟਾਇਰ ਤੁਸੀਂ ਦੇਖ ਸਕਦੇ ਹੋ ਕਾਰ ਦੇ, ਅਲੋਇਸ ਤੁਸੀਂ ਦੇਖ ਸਕਦੇ ਹੋ, ਕੰਪਨੀ ਅਲੋਇਸ, ਕੰਪਨੀ ਟਾਇਰਸ। ਉਸ ਤੋਂ ਬਾਅਦ ਤੁਸੀਂ ਇੰਟੀਰੀਅਰ ਕਾਰ ਚੈੱਕ ਕਰ ਸਕਦੇ ਹੋ, ਬਿਲਕੁਲ ਫਰੈਸ਼ ਕਾਰ, ਐਂਡਰੋਇਡ ਪਲੇਅਰ ਲੱਗਾ ਹੈ, ਸਟੀਅਰਿੰਗ ਕੰਟਰੋਲਸ ਲੱਗੇ ਨੇ, ਏਅਰ ਬੈਗਸ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ ਲਗਭਗ।
ਤੇ ਦਮਨ ਭਾਜੀ, ਪ੍ਰਾਈਸ ਕੀ ਰਹੇਗਾ ਗੱਡੀ ਦਾ?
ਸਰ ਪ੍ਰਾਈਸ ਹੈ ਤੁਹਾਨੂੰ ਕਾਰ 9.25 ਲੱਖ ਰੁਪਏ ਦੀ ਰੇਂਜ ਆਪਾਂ ਦੇ ਦਾਂਗੇ।
ਦੋਸਤੋ, ਦਮਨ ਭਾਜੀ ਇੱਕ ਹੋਰ ਬੜੀ ਇੰਟਰਸਟਿੰਗ ਗੱਡੀ ਲੈ ਕੇ ਆਏ ਆ। ਭਾਜੀ, ਦੱਸੋ ਜੀ ਕਾਰ ਬਾਰੇ।
ਭਾਜੀ ਤੁਹਾਡੇ ਸਾਹਮਣੇ ਹੀ ਹੈ ਥਾਰ,
ਜੋ ਸਾਰਿਆਂ ਦੀ ਪਸੰਦ ਹੈ ਥਾਰ, ਉਤੋਂ ਬਲੈਕ ਕਲਰ।
ਸਰ, ਤਾਂ ਅੱਜ ਕੱਲ੍ਹ ਚੈਨਲ ਤੇ ਕੀ ਹੋ ਰਿਹਾ, YouTube ਤੇ ਲੋਕ ਕੀ ਪੈਟਰੋਲ ਥਾਰ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਨੇ ਤੇ ਦਿਖਾਉਂਦੇ ਪੈਟਰੋਲ ਨੇ, ਤੇ ਆ ਕੇ ਜਦੋਂ ਤੁਹਾਨੂੰ ਕਹਿੰਦੇ ਨੇ ਕਿ ਇਹਦਾ ਡੀਜ਼ਲ ਸੀ, ਤੁਸੀਂ ਡੀਜ਼ਲ ਸਮਝ ਕੇ ਜਾਂਦੇ ਹੋ, ਪਰ ਦਿਖਾਉਂਦੇ ਪੈਟਰੋਲ ਨੇ। ਸਾਡੇ ਕੋਲ ਉਹ ਕੰਮ ਨਹੀਂ ਹੈਗਾ ਬਿਲਕੁਲ ਵੀ। ਅਸੀਂ ਡੀਜ਼ਲ ਤੁਹਾਨੂੰ ਥਾਰ ਦਿਖਾਵਾਂਗੇ ਤੇ ਡੀਜ਼ਲ ਹੀ ਦੇਵਾਂਗੇ, ਕਿਉਂਕਿ ਪ੍ਰਾਈਸ ਕਸਟਮਰ ਨੂੰ ਪ੍ਰਾਈਸ ਜ਼ਰੂਰ ਅਸੀਂ ਘੱਟ ਦੱਸਦੇ ਹਾਂ। ਫਿਰ ਸਾਡੇ ਜਿਹੜੇ ਕੰਪੀਟੀਟਰ ਨੇ ਸਾਨੂੰ ਦਿਖਾਉਂਦੇ ਨੇ ਕਿ ਆਹ ਦੇਖੋ ਜੀ, ਸਾਡੇ ਤੋਂ ਇਸ ਤੋਂ ਸਸਤੀ ਹੈ, ਪਰ ਉਹ ਸਸਤੀ ਨਹੀਂ ਹੁੰਦੀ, ਉਹ ਪੈਟਰੋਲ ਥਾਰ ਹੁੰਦੀ ਹੈ। ਇਸ ਕਰਕੇ ਅਸੀਂ ਤੁਹਾਡੇ ਲਈ ਡੀਜ਼ਲ ਲੈ ਕੇ ਆਏ ਹਾਂ, ਆਟੋਮੈਟਿਕ ਲੈ ਕੇ ਆਏ ਹਾਂ। ਫਸਟ ਆਪਣਾ ਬਿਲਕੁਲ ਫਰੈਸ਼ ਕਾਰ ਲੈ ਕੇ ਆਏ ਹਾਂ, 30,000 ਕਿਲੋਮੀਟਰ ਚੱਲੀ, ਫੁੱਲ ਅਸੈਸਰੀ ਨਾਲ ਲੱਦੀ ਹੋਈ, ਜਿਹਦੇ ਤੁਸੀਂ ਦੇਖ ਸਕਦੇ ਹੋ। ਕਾਰ ਦਾ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ। ਆਟੋਮੈਟਿਕ ਥਾਰ ਹੈ, ਸੀਟ ਕਵਰਸ ਬਹੁਤ ਪਿਆਰੇ ਲੱਗੇ ਹੈ, ਸਟੀਅਰਿੰਗ ਕੰਟਰੋਲ ਹੈ, ਆਰਮਰੈਸਟ ਲੱਗਾ ਹੋਇਆ, ਅੰਦਰ ਇੰਟੀਰੀਅਰ ਪ੍ਰੋਪਰ ਬਣਿਆ ਹੋਇਆ ਹੈ, woofer, amplifier, each and everything, Garware the film ਜੋ ਅੱਜ ਕੱਲ੍ਹ ਚੱਲਦੀ ਹੈ, ਜੋ ਜਿਹਦੇ ਤੇ ਆਪਾਂ ਕਹਿੰਦੇ ਕਿ ਚਲਾਨ ਨਹੀਂ ਹੁੰਦਾ। 4x4 ਹੈ, ਆਟੋਮੈਟਿਕ ਹੈ, 2022 ਮਾਡਲ ਹੈ। ਨੰਬਰ ਦੇਖੋ ਤੁਸੀਂ 0333, ਉਹ ਨਾਲ ਤੁਹਾਨੂੰ ਦਿਆਂਗੇ।
ਨੰਬਰ ਨਾਲ ਦੋਗੇ?
ਸਰ, ਨੰਬਰ ਨਾਲ ਦਿਆਂਗੇ। ਸਪੇਅਰ ਵੀਲ ਅਨਯੂਜ਼ਡ ਹੈ, ਹਲੇ ਤੱਕ ਯੂਜ਼ ਨਹੀਂ ਹੋਇਆ। ਮੈਂ ਅਗੇਨ ਰਿਪੀਟ ਕਰਾਂਗਾ, 2022 ਮਾਡਲ ਦੀ ਮਹਿੰਦਰਾ ਥਾਰ, ਡੀਜ਼ਲ ਵਾਲੀ ਆਟੋਮੈਟਿਕ ਥਾਰ, ਤੁਹਾਡੇ ਚੈਨਲ ਤੇ ਅਸੀਂ 16 ਲੱਖ ਰੁਪਈਆ ਡਿਮਾਂਡ ਕਰਦੇ ਹਾਂ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ। ਤੇ ਦੋਸਤੋ, ਇੱਥੇ ਵੀ ਜਿਹੜੇ ਮੇਰੇ ਵੀਰ ਪੁੱਛਦੇ ਲੋਨ ਕਰਾਉਂਗੇ, ਲੋਨ ਹੋ ਜਾਏਗਾ। ਭਾਜੀ ਨੂੰ ਆਧਾਰ ਕਾਰਡ, ਪੈਨ ਕਾਰਡ, ਚਾਹੇ ਤੁਸੀਂ ਆਨਲਾਈਨ ਭੇਜ ਸਕਦੇ ਆ ਜਾਂ ਆ ਕੇ ਗੱਡੀ ਦੀ ਟੈਸਟ ਡਰਾਈਵ ਕਰਨ ਤੋਂ ਬਾਅਦ ਡਾਕੂਮੈਂਟ ਦੇ ਸਕਦੇ ਆ। ਭਾਜੀ, ਵਿਦ ਇਨ 1 ਡੇ ਤੁਹਾਨੂੰ ਸਾਰਾ ਡਾਕੂਮੈਂਟ ਪ੍ਰੋਵਾਈਡ।
ਬਿਲਕੁਲ ਸਰ, ਤੁਹਾਨੂੰ ਇਹ ਲੱਗਦਾ ਹੈ ਕਿ ਤੁਸੀਂ ਪਹਿਲਾਂ ਲੋਨ ਚੈੱਕ ਕਰਾਉਣਾ ਹੈ, ਤੁਸੀਂ ਸਾਨੂੰ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ 6 ਮਹੀਨੇ ਦੀ ਸਟੇਟਮੈਂਟ, ਸਾਡਾ ਨੰਬਰ ਥੱਲੇ ਚੱਲ ਰਿਹਾ, ਉੱਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਦਿਆਂਗੇ ਕਿ ਤੁਹਾਡਾ ਲੋਨ ਈਜ਼ੀਲੀ ਅਵੇਲੇਬਲ ਹੈ। ਫਿਰ ਤੁਸੀਂ ਆ ਕੇ ਈਜ਼ੀ ਕਾਰ ਪਿਕ ਕਰਕੇ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਫੋਰਨ ਹੋ, ਵੀਡੀਓ ਦੇਖ ਰਹੇ ਹੋ, ਤੁਹਾਡੇ ਘਰ ਕੋਈ ਨਹੀਂ ਹੈ ਤੇ ਤੁਸੀਂ ਸਾਡੇ ਤੇ ਟਰਸਟ ਕਰਦੇ ਹੋ, ਅਸੀਂ ਤਾਂ ਵੀ ਤੁਹਾਡਾ ਲੋਨ ਕਰਾ ਕੇ ਤੁਹਾਡੇ ਘਰ ਡਿਲੀਵਰੀ ਆਪਾਂ ਪਹੁੰਚਾ ਸਕਦੇ ਹਾਂ। ਅਸੀਂ ਤੁਹਾਡੇ ਨਾਲ ਹਰ ਹਰ ਸਟੈਪ 'ਚ ਤੁਹਾਡੇ ਨਾਲ ਖੜੇ ਹਾਂ, ਤੁਹਾਡੀ ਸਪੋਰਟ ਬਣ ਕੇ।
ਬਹੁਤ ਵਧੀਆ ਭਾਜੀ। ਭਾਜੀ, ਆਹ ਦੂਸਰੀ ਕਾਰ ਕਿਹੜੀ ਲੈ ਆਏ ਅੱਜ?
ਸਰ, ਇਹ ਅਸੀਂ ਨਵੀਂ ਲੈ ਕੇ ਆਏ ਹਾਂ 2023 ਮਾਡਲ ਦੀ ਕਾਰ, ਜਿਹਨੂੰ ਆਪਾਂ ਕਹਿੰਦੇ ਹਾਂ ਜੀ 2023 ਟੋਇਟਾ ਦੀ ਅਰਬਨ ਕਰੂਜ਼ਰ ਹਾਈ ਰਾਈਡਰ।
ਮਤਲਬ ਕਿ ਹੁਣ ਜਲੰਧਰ ਸ਼ਹਿਰ ਘੁੰਮਾਂਗੇ ਬਿਨਾਂ ਪੈਟਰੋਲ ਦੇ।
ਸਰ, ਬਿਨਾਂ ਪੈਟਰੋਲ ਦੇ ਘੁੰਮਾਂਗੇ, ਪਰ ਇਹ ਇਕੱਲੀ ਪੈਟਰੋਲ ਵਾਲੀ ਹੈ।
ਅੱਛਾ, ਕੱਲੀ ਪੈਟਰੋਲ ਵਾਲੀ ਹੈ।
ਇਹ ਇਕੱਲੀ ਪੈਟਰੋਲ ਵਾਲੀ ਹੈ। 2023 ਮਾਡਲ ਦੀ ਅਰਬਨ ਕਰੂਜ਼ਰ ਹਾਈ ਰਾਈਡਰ ਹੈ, ਥੋੜੀ ਚੱਲੀ ਕਾਰ ਹੈ, ਫਰੈਸ਼ ਲੁੱਕ ਕਾਰ ਹੈ, ਜਿਹੜੀ ਕਾਰ ਕੰਪਨੀ ਵੇਟਿੰਗ ਤੇ ਮਿਲਦੀ ਹੈ। ਤੁਹਾਨੂੰ ਕਾਰ ਤੁਹਾਡੇ ਚੈਨਲ ਤੇ ਲੈ ਕੇ ਆਏ। ਅਲੋਏ ਵੀਲਸ ਕੰਪਨੀ ਵੱਲੋਂ, ਅਪੋਲੋ ਦੇ ਟਾਇਰ ਜਿਹੜੇ ਕੰਪਨੀ ਵੱਲੋਂ ਨਾਲ ਆਉਂਦੇ ਨੇ, ਪੂਰੀ LED variant, ਸਾਰਾ ਕੁਝ, ਆਟੋਮੈਟਿਕ ਕਾਰ ਹੈ। ਸਨਰੂਫ ਤੁਸੀਂ ਦੇਖ ਸਕਦੇ ਹੋ, ਕਿੰਨਾ ਵੱਡਾ ਸਨਰੂਫ ਹੈ।
ਦੋਸਤੋ, ਇਹ 'ਚ ਨਾ ਪੈਨਾਰੋਮਿਕ ਸਨਰੂਫ ਆਉਂਦਾ ਹੈ, ਵੱਡੀ ਸਕਰੀਨ ਆਉਂਦੀ, ਕਲਾਈਮੇਟ੍ਰੋਨਿਕ ਏਸੀ ਹੈ, ਆਟੋਮੈਟਿਕ ਪੈਟਰੋਲ ਕਾਰ ਹੈ। ਸਨਰੂਫ ਤੁਸੀਂ ਦੇਖ ਸਕਦੇ ਹੋ।
ਚਾਰ ਬੰਦੇ ਦੀ ਫੈਮਿਲੀ ਲਈ ਬਹੁਤ ਵਧੀਆ ਕਾਰ ਰਹਿਣ ਵਾਲੀ ਹੈ, ਫੀਚਰ ਲੋਡਡ ਕਾਰ ਹੈ ਔਰ ਟੋਇਟਾ ਦਾ ਪ੍ਰੋਡਕਟ ਹੈ, ਤਾਂ ਸਰਵਿਸ ਔਰ ਰੀਸੇਲ ਦੀ ਤਾਂ
ਸਰ, ਟੋਇਟਾ ਦਾ ਪ੍ਰੋਡਕਟ ਹੈ। ਦੇਖੋ, ਤੁਸੀਂ ਰੀਸੇਲ ਤੇ ਦਾ ਟਰਸਟ ਕਰ ਸਕਦੇ ਹੋ ਤੇ ਤੁਸੀਂ ਸਰਵਿਸ ਲਈ ਵੀ ਟਰਸਟ ਕਰ ਸਕਦੇ ਹੋ ਤੇ ਤੁਸੀਂ ਕਾਰ ਤੇ ਵੀ ਟਰਸਟ ਕਰ ਸਕਦੇ ਹੋ। ਕਾਰ ਦੀ neat and clean seat covers ਨੇ। ਤੁਸੀਂ ਇਹ 'ਚ ਸਾਰੀ ਲੈਦਰ ਬੇਜਿੰਗ ਆ ਜਾਂਦੀ ਹੈ, ਪਾਵਰ ਵਿੰਡੋ ਹਰ ਡੋਰ ਤੇ ਆ ਜਾਂਦੀ ਹੈ, ਪੂਰੀ ਅਸੈਸਰੀ ਕਿੱਟ ਨਾਲ ਆਂਦੀ ਹੈ, ਅਲੋਇਸ ਕੰਪਨੀ ਵੱਲੋਂ ਆਉਂਦੇ ਨੇ। ਪੈਟਰੋਲ ਵਰਜਨ ਕਾਰ ਹੈ। ਤੁਸੀਂ ਬੈਕ ਸਾਈਡ ਦੇਖੋਗੇ, ਟੇਲ ਲੈਂਪਸ, ਕਿਆ ਕਲਾਸੀ ਲੁੱਕ 'ਚ ਕਾਰ ਬਣਾਈ ਹੈ। ਅਰਬਨ ਕਰੂਜ਼ਰ ਹਾਈ ਰਾਈਡਰ, PB09 ਕਪੂਰਥਲੇ ਦੀ ਰਜਿਸਟ੍ਰੇਸ਼ਨ ਹੈ। ਰੀਅਰ ਵਾਈਪਰ ਨਾਲ ਆ ਜਾਂਦਾ ਹੈ, ਡੀਫੋਗਰ ਲੈਂਪ ਆ ਜਾਂਦਾ ਹੈ, ਬੂਟ ਸਪੇਸ ਬਹੁਤ ਜ਼ਿਆਦਾ ਅੱਛਾ ਹੈ, ਰੀਅਰ ਕੈਮਰਾ ਆ ਜਾਂਦਾ ਹੈ। ਇਹ ਸਰ ਟੌਪ ਮਾਡਲ, ਜਿਹਨੂੰ ਆਪਾਂ ਕਹਿੰਦੇ V variant top model car ਹੈ। ਤੁਸੀਂ ਦੇਖ ਸਕਦੇ ਹੋ, V ਨਿਓ ਦੀ ਬੇਜਿੰਗ ਆਂਦੀ ਹੈ, ਫਿਰ ਟੇਲ ਲੈਂਪ।
ਵੀਓ ਨਿਓ ਡਰਾਈਵ ਆਉਂਦੀ ਹੈ।
ਹਾਂਜੀ, ਬਿਲਕੁਲ ਫਰੈਸ਼ ਕਾਰ ਅਗੇਨ ਆ ਜਾਂਦੀ ਹੈ। ਰਾਈਟ ਸਾਈਡ ਤੋਂ ਵਿਊ ਤੁਹਾਨੂੰ ਦਿਖਾ ਦਿੰਦੇ ਆ ਤੇ ਇੰਨਾ ਪਿਆਰਾ ਬਿਊਟੀਫੁਲ ਕਲਰ ਹੈ ਸਰ ਕਿ ਐਂਡਲੈਸ ਕਾਰ ਹੈ ਸਰ।
ਤੇ ਭਾਜੀ, ਇਹਦੀ ਵਧੀਆ ਡੀਲ ਦੇਣੀ ਹੈ ਕਿ ਸਾਡੇ ਕਸਟਮਰ ਕੰਪਨੀ ਨਾ ਜਾਣ, ਸਿੱਧਾ ਕ੍ਰਿਸਟਲ ਕਾਰ ਬਾਜ਼ਾਰ ਆਣ।
ਸਰ, 22 ਲੱਖ ਰੁਪਏ ਦੀ ਕਾਰ ਨਵੀਂ ਪੈਂਦੀ ਹੈ, ਜਿਹੜੀ ਕਿ ਸ਼ੋਰੂਮ ਚੋਂ ਆਪਾਂ ਆਪਣੇ ਨਾਮ ਤੇ ਕਢਾ ਕੇ ਲਿਆਉਂਦੇ ਆ। ਇਹ 2023 ਮਾਡਲ ਦੀ ਪੈਟਰੋਲ ਕਾਰ, 13,000 ਕਿਲੋਮੀਟਰ ਸਿਰਫ ਚੱਲੀ ਹੋਈ ਕਾਰ ਹੈ। ਇਹ ਤੁਹਾਨੂੰ ਕਾਰ ਅਸੀਂ ਲਗਭਗ 16.5 ਲੱਖ ਰੁਪਏ ਦੀ ਰੇਂਜ 'ਚ ਅਸੀਂ ਤੁਹਾਨੂੰ ਦੇ ਦਾਂਗੇ ਜੀ।
2023 ਮਾਡਲ ਹੈ।
2023 ਮਾਡਲ ਹੈ, ਲਗਭਗ 21, 21.5 ਲੱਖ ਰੁਪਏ ਦੀ ਕਾਰ ਪੈਂਦੀ ਹੈ। ਜਿਹੜੀ ਕਸਟਮਰ ਡਿਮਾਂਡ ਹੈ, ਉਹ 16,90,000 ਰੁਪਏ ਦੀ ਹੈ, ਪਰ ਨੈਗੋਸ਼ੀਏਬਲ ਕਰਕੇ ਫਿਕਸ ਪ੍ਰਾਈਸ ਆਪਾਂ ਸੋਚ ਕੇ ਚੱਲਦੇ ਹਾਂ ਤਾਂ 16,50,000 ਰੁਪਏ ਦੀ ਤੁਹਾਨੂੰ ਔਨ ਟੇਬਲ ਇਹ ਕਾਰ ਅਸੀਂ ਪ੍ਰੋਵਾਈਡ ਕਰਾ ਦਾਂਗੇ।
ਦੋਸਤੋ, ਦੇਖੋ ਜੀ, ਇੱਕ ਤਾਂ ਪਹਿਲਾਂ ਹੀ 5 5.5 ਲੱਖ ਰੁਪਏ ਬਚ ਰਿਹਾ ਹੈ ਔਰ ਭਾਜੀ ਨੇ ਮੌਕੇ ਤੇ 40,000 ਰੁਪਏ ਦਾ ਹੋਰ ਡਿਸਕਾਊਂਟ ਦੇ ਦਿੱਤਾ ਹੈ, 16.50 ਦੀ ਨੈਟ ਡੀਲ ਦੇਤੀ ਹੈ।
ਸਰ, ਬਿਲਕੁਲ ਬਚ ਰਿਹਾ, ਬਿਲਕੁਲ ਦੇਤਾ ਜੀ, ਬਿਲਕੁਲ ਸਰ,
ਜਿਹੜੇ ਮੇਰੇ ਵੀਰ ਗੱਡੀ ਖਰੀਦਣਾ ਚਾਹੁੰਦੇ ਆ, ਫਟਾਫਟ ਕ੍ਰਿਸਟਲ ਕਾਰ ਬਾਜ਼ਾਰ ਜਲੰਧਰ ਆਣ ਤੇ ਗੱਡੀ ਲੈ ਜਾਣ। ਅਗਲੀ ਗੱਡੀ WRV। ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਇੱਕ ਇਦਾਂ ਦਾ ਸੈਗਮੈਂਟ ਬਣਾਇਆ। ਦੇਖੋ, ਕਰੇਟਾ ਤੁਹਾਨੂੰ ਨਿਊ ਸ਼ੇਪ ਦਿਖਾਈ ਹੈ, ਕਰੇਟਾ ਓਲਡ ਸ਼ੇਪ ਦਿਖਾਈ ਹੈ, ਫੇਸਲਿਫਟ ਥਾਰ ਹੈ, ਅਰਬਨ ਕਰੂਜ਼ਰ ਦਿਖਾਈ ਹੈ, ਹੁਣ WRV। ਅੱਜ ਆਪਾਂ ਸਪੈਸ਼ਲੀ ਕੰਪੈਕਟ SUV ਦੇ ਸੈਗਮੈਂਟ 'ਚ ਹੈ ਕਿਉਂਕਿ ਡਿਮਾਂਡ ਬਹੁਤ ਆ ਰਹੀ ਹੈ।
ਬਿਲਕੁਲ ਸਰ, ਡਿਮਾਂਡ ਆ ਰਹੀ ਹੈ। ਜਿੱਦਾਂ ਤੁਹਾਨੂੰ ਦੱਸਿਆ ਕਿ ਗਰਮੀ ਦੇ ਦਿਨ ਚੱਲ ਰਹੇ ਨੇ ਤੇ ਲੋਕ ਸਨਰੂਫ ਵਾਲੀ ਕਾਰ ਐਕਸਪੈਕਟ ਕਰਦੇ ਨੇ ਕਿ ਸਾਡੇ ਘਰ ਇੱਕ ਸਨਰੂਫ ਵਾਲੀ ਕਾਰ ਹੋਵੇ, ਤੇ ਅੱਛੇ ਬਜਟ ਦੇ ਵਿੱਚ ਇੱਕ ਸਨਰੂਫ ਵਾਲੀ ਕਾਰ ਤੁਹਾਡੇ ਲਈ ਲੈ ਕੇ ਆਏ ਆ। 2017 ਮਾਡਲ ਦੀ WRV manual car with sunroof. ਤੁਸੀਂ ਇਹ ਕਾਰ ਦੇਖ ਸਕਦੇ ਹੋ, ਸਾਰੀਆਂ ਕਾਰਾਂ ਵਿਦ ਸਨਰੂਫ ਨੇ, ਠੀਕ ਹੈ ਜੀ। ਕੋਈ ਇਹ 'ਚ ਤੁਹਾਨੂੰ ਐਡੀਸ਼ਨ ਕਾਸਟਿੰਗ ਨਹੀਂ ਪੈਣੀ, ਥੋੜੀਆਂ ਚੱਲੀਆਂ ਕਾਰਾਂ ਨੇ। ਪੁਸ਼ ਬਟਨ ਸਟਾਰਟ ਆਂਦਾ, ਨੈਵੀਗੇਸ਼ਨ ਵਿੱਚ ਆਂਦਾ, ਸਾਰਾ ਕੁਝ ਕਾਰ ਦੇ ਵਿੱਚ ਹੈ, ਅਲੋਇਸ ਤੱਕ ਲੱਗੇ ਹੋਏ ਨੇ ਇਹਦੇ 'ਚ। ਇਸ ਕਾਰ ਦੇ ਵਿੱਚ ਸਰ ਸਾਡੇ ਕੋਲ ਦੋ ਵੇਰੀਐਂਟ ਅਵੇਲੇਬਲ ਹੈ। ਜੇ 17 ਮਾਡਲ ਦੀ ਗੱਲ ਕਰੀਏ, ਜਿਹੜੀ ਆ ਖੜੀ ਹੈ, ਇਹ ਸਰ ਤੁਹਾਨੂੰ 17 ਮਾਡਲ ਦੀ ਕਾਰ ਤੁਹਾਡੇ ਚੈਨਲ ਤੇ ਲਗਭਗ 6,70,000 ਰੁਪਏ ਦੀ ਮਿਲ ਜਾਏਗੀ। ਤੇ ਜੇ ਆਪਾਂ 19 ਮਾਡਲ ਦੀ ਗੱਲ ਕਰਾਂਗੇ ਤੇ ਉਹ 7.25 ਲੱਖ ਰੁਪਏ ਦੀ ਰੇਂਜ ਤੁਹਾਨੂੰ ਸਨਰੂਫ ਵਾਲੀ ਡੀਜ਼ਲ ਕਾਰ SX, ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ WRV diesel ਵਾਲੀ ਕਾਰ, 20 22 ਦੀ ਐਵਰੇਜ ਵਾਲੀ ਕਾਰ। ਸ਼ਾਇਦ ਹੀ ਕੋਈ ਕਾਰ ਆਂਦੀ ਹੈ ਤੇ ਸ਼ਾਇਦ ਹੀ ਕੋਈ ਇੰਨੇ ਚ ਫੀਚਰਸ ਆਉਂਦੇ ਨੇ। ਸਾਰੇ automatic climate control, cruise control, ਸਾਰੇ ਫੀਚਰਸ ਦੇ ਨਾਲ ਕਾਰ ਹੈ। ਤੁਹਾਡੇ ਚੈਨਲ ਤੇ ਦੇ ਦਾਂਗੇ 1 ਲੱਖ ਰੁਪਈਆ ਸਿਰਫ ਦੇ ਕੇ ਇੱਕ ਆਪਾਂ ਸਨਰੂਫ ਵਾਲੀ ਕਾਰ ਆਪਣੇ ਘਰ ਲੈ ਕੇ ਜਾ ਸਕਦੇ ਹਾਂ, ਆਪਣੀ ਫੈਮਿਲੀ ਦਾ ਇਹਨੂੰ ਪਾਰਟ ਬਣਾ ਸਕਦੇ ਹਾਂ।
ਬਹੁਤ ਵਧੀਆ ਭਾਜੀ। ਇੱਕ ਵਾਰ ਗੱਡੀ ਦਾ ਫਰੰਟ ਦਿਖਾ ਦਿੰਦਾ। WRV ਭਾਜੀ ਸਟਾਕ 'ਚ ਰੱਖਦੇ ਹੀ ਰੱਖਦੇ, ਕਿਉਂਕਿ ਗੱਡੀ ਦੀ ਰੀਸੇਲ ਬਹੁਤ ਅੱਛੀ ਹੈ, ਵਿਕਦੀ ਬਹੁਤ ਹੈ, ਡਿਮਾਂਡ ਬਹੁਤ ਹੈ ਕਾਰ ਦੀ।
ਸਰ, ਮੈਂ ਅਗੇਨ ਬਾਰ-ਬਾਰ ਇਹ ਗੱਲ ਕਰਦਾ ਕਿ 5-6 ਲੱਖ, 6 6.5 ਲੱਖ ਚ ਤੁਹਾਡੇ ਸਾਰੇ ਨੀਡਸ ਪੂਰੀਆਂ ਹੋ ਜਾਂਦੀਆਂ, ਤੁਹਾਡੇ ਫੈਮਿਲੀ, ਤੁਹਾਡੇ ਬੱਚੇ ਵੀ ਖੁਸ਼ ਹੋ ਜਾਂਦੇ ਆ। ਸਨਰੂਫ ਖੋਲ ਕੇ ਪੁਸ਼ ਬਟਨ ਸਟਾਰਟ ਦੀ ਆਪਸ਼ਨ ਆ ਜਾਂਦੀ ਹੈ। ਐਵਰੇਜ ਵਾਈਜ਼ ਬਹੁਤ ਅੱਛੀ ਕਾਰ ਹੈ, ਮੇਨਟੇਨੈਂਸ ਕਾਸਟ ਬਿਲਕੁਲ ਨਹੀਂ ਹੈਗੀ। SUV ਦੀ ਪੂਰੀ ਫੀਲ ਆਉਂਦੀ ਹੈ, ਗਰਾਊਂਡ ਲੈਵਲ ਤੋਂ ਬਹੁਤ ਉੱਚੇ ਹੈ, ਅਲੋਇਜ਼ ਨਾਲ ਮਿਲ ਜਾਂਦੇ ਆ, ਨੈਵੀਗੇਸ਼ਨ, GPRS ਸਾਰਾ ਕੁਝ ਨਾਲ ਮਿਲ ਜਾਂਦਾ ਹੈ। ਪਿੱਛੇ ਰੀਅਰ ਵਾਈਪਰ ਨਾਲ ਆ ਜਾਂਦਾ, ਡੀਫੋਗਰ ਮਿਰਰ ਆ ਜਾਂਦਾ, lots of functions, lots of accessories ਦੇ ਨਾਲ। ਤੁਹਾਡੇ ਚੈਨਲ ਤੇ ਅਸੀਂ ਤੁਹਾਨੂੰ ਵਧੀਆ ਵਧੀਆ ਕਾਰ, ਸੋਹਣੀ ਸੋਹਣੀ ਕਾਰ ਤੁਹਾਡੇ ਚੈਨਲ ਤੇ ਲੈ ਕੇ ਆਉਂਦੇ ਹਾਂ।
ਬਹੁਤ ਵਧੀਆ ਜੀ। ਤੇ ਦੇਖੋ ਦੋਸਤੋ, ਭਾਈ ਨੇ ਸਾਰੀ ਗੱਡੀਆਂ ਦਾ ਸਟਾਕ ਦਿਖਾਤਾ। ਆਪਸ਼ਨ ਤੁਹਾਨੂੰ ਪਤਾ ਦਮਨ ਭਾਜੀ ਕੋਲ ਬਹੁਤ ਹੁੰਦੇ ਹੈ, ਠੀਕ ਹੈ। ਜ਼ਿਆਦਾ ਆਪਸ਼ਨ ਆਪਾਂ ਤੁਹਾਨੂੰ ਨੈਕਸਟ ਵੀਡੀਓ ਦਿਖਾਵਾਂਗੇ। ਇਸੇ ਦੇ ਨਾਲ ਸਾਡੀ ਇਸ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਛੀ ਅੱਛੀ ਕਾਰਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।